ਹਾਂਜੀ ਅਸੀਂ ਖੜੇ ਆ ਰਾਜਸਥਾਨ ਦੇ ਵਿੱਚ ਹਨਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਪਾਸੇ ਦਾ ਪੰਜਾਬ ਦਾ ਤੁਸੀਂ ਹਾਲਾਤ ਦੇਖਿਓ ਕਿਵੇਂ ਖੜਾ ਏ ਹੋਇਆ ਚਾਰ ਫੇਰੇ ਨਹਿਰਾਂ ਨਾਲੇ ਸੂਏ ਭਰੇ ਵਗਦੇ ਆ ਤੇ ਆ ਰਾਜਸਥਾਨ ਦੇ ਵਿੱਚ ਇੱਕ ਅੱਜ ਤੋਂ ਕਰੀਬ 4 ਮਹੀਨੇ ਪਹਿਲਾਂ ਅਸੀਂ ਆਈ ਸੀ ਉਹ ਤੁਹਾਨੂੰ ਆ ਨਹਿਰ ਦਿਖਾਈ ਦੇ ਸੀ ਪੂਰੀ ਫੁੱਲ ਭਰੀ ਵਗਦੀ ਸੀ ਜਦੋਂ ਆਪਣੇ ਨਹਿਰਾਂ ਖਾਲੀ ਸੀ ਉਹ ਝੋਨੇ ਦਾ ਸੀਜ਼ਨ ਸੀ ਤੇ ਅੱਜ ਪੰਜਾਬ ਚ ਖੜਾ ਏ ਵੇ ਆ ਤੇ ਆ ਦਿਖਾ ਦੇ ਨਹਿਰ ਖਾਲੀ ਐ ਆ Rajasthan ਦੇ ਵਿੱਚ ਖੜੇ ਆ ਬਈ ਜਦੋਂ 4 ਮਹੀਨੇ ਪਹਿਲਾਂ ਇਹ ਨਹਿਰਾਂ ਆ ਦਿਖਾਈ ਇਤੋਂ ਨਿਸ਼ਾਨ ਇੱਥੋਂ ਤੱਕ ਆ ਨਿਸ਼ਾਨ ਨੇ ਇੱਥੋਂ ਤੱਕ ਭਰੀ ਭਰਦੀ ਸੀ ਤੇ ਅੱਜ ਜਮਾ ਬਿਲਕੁਲ ਖਾਲੀ ਪਈ ਹੈ ਆ Rajasthan ਦੀਆਂ ਨਹਿਰਾਂ ਨੇ ਬਈ ਤੁਸੀਂ ਆਪ ਹਸਾਬ ਲਾ ਲਓ ਕਿਵੇਂ ਸਾਜ਼ਿਸ਼ ਨਾਲ ਪੰਜਾਬ ਨੂੰ ਡੋਬਿਆ ਜਾ ਰਿਹਾ ਜਦੋਂ ਲੋਡ ਹੁੰਦੀ ਹੈ ਪੰਜਾਬ ਨੂੰ ਪਾਣੀ ਦੀ ਉਦੋਂ ਇੱਧਰ ਆਉਂਦਾ ਜਦੋਂ ਅੱਜ ਇੱਧਰ ਮਤਲਬ ਪਾਣੀ ਸੱਟਣਾ ਚਾਹੀਦਾ ਸੀ ਤਾਂ ਅੱਜ ਇਹ ਬੰਦ ਪਿਆ ਤੇ ਪੰਜਾਬ ਨੂੰ ਪਾਣੀ ਰੋਕ ਕੇ ਕਿਵੇਂ ਡੋਬਿਆ ਜਾ ਰਿਹਾ ਇਹ ਬਹੁਤ ਵੱਡੀ ਸਾਜਿਸ਼ ਤੁਸੀਂ ਆਸਾਨ ਸਕਦੇ ਹੋ ਹਾਲਾਂਕਿ ਜੇ ਇੱਧਰ ਮੰਨ ਕੇ ਚੱਲ ਮੀਂਹ ਵੀ ਪੈਂਦੇ ਹੁਣ ਪਾਣੀ ਛੱਡੀ ਵੀ ਰੱਖਣਾ ਤਾਂ ਵੀ ਕੋਈ ਚੱਕਰ ਨਹੀਂ ਕਿਉਂਕਿ ਇੱਧਰ ਦੇ ਲੋਕ ਕਹਿੰਦੇ ਸਾਡੇ ਤਾਂ ਜੇ ਮੰਨ ਕੇ ਚੱਲ ਵੀ ਤੀਜੇ ਦਿਨ ਵੀ ਪਾਣੀ ਲਈ ਜਾਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਧਰਤੀ ਇਹ ਜਿੱਤੇ ਨੇ ਨਾਲ ਦੀ ਨਾਲ ਕਾਰੀ ਸੋਟੀ ਜਾਂਦੇ ਆ ਪਰ ਆਹ ਦੇਖੋ ਬਹੁਤ ਵੱਡੀ ਸਾਜਿਸ਼ ਕਿੰਡੀ ਵੱਡੀ ਨਹਿਰ ਹੈ ਤੁਸੀਂ ਆਪ ਹਿਸਾਬ ਨਾਲੋ ਇਹ ਨਹਿਰ ਕਿੰਨਾ ਪਾਣੀ ਕਿੰਨਾ ਏਰੀਆ ਜਿਹੜਾ ਤੇਹੜਾਂ ਦੇ ਡੁੱਬਿਆ ਹੋਇਆ ਉਹਨੂੰ ਕਿੰਨਾ ਇੱਧਰ ਖਿੱਚ ਸਕਦੀ ਸੀ ਕਿੰਨਾ ਰਿਕਵਰ ਕਰ ਸਕਦੀ ਸੀ ਉਹ ਲੋਡ ਨਹੀਂ ਸੀ ਬਹੁਤ ਏਰੀਆ ਬਚ ਸਕਦਾ ਜੇ ਇੱ going